ਇਹ ਨਾ ਵੀਰ ਜਰਾ ਗੁਰਜੀਤ ਸਿੰਘ ਤਸਵੀਰ ਇਹ ਜਿਹੜਾ ਵੇਸਟੇਜ ਆ ਕਿਸ ਚੀਜ਼ ਦੀ ਹੈ ਇਹ ਫੈਕਟਰੀ ਦੀ ਹੈ ਵੀਰੇ ਕਿਹੜੀ ਫੈਕਟਰੀ ਦੀ ਰੋ ਨੂੰ ਦੱਸ ਦਤਾ ਕੋਈ ਤੁਸੀਂ ਦੱਸੋ ਕਿਹੜੀ ਫੈਕਟਰੀ ਦੀ ਆ ਮਨਦੀਪ ਡੇਨਿੰਗ ਕੰਪਨੀ ਇਹ ਇਹ ਵੇਸਟੇਜ ਜਿਹੜੀ ਹੈਗੀ ਆ ਉੱਥੇ ਬੜਦਾ ਕੀ ਆ ਦਫਾਵਾ ਬੰਦਿਆ ਪੈ ਬੰਦਿਆ ਜਿਹੜੀ ਤੁਸੀਂ ਉਰੇ ਸੱਟਣ ਆਏ ਹੋ ਉਰੇ ਪੁੱਛ ਕੇ ਸੱਟ ਕੇ ਜਰੂਰ ਆਪੇ ਉਹ ਤੇ ਇਹਨਾਂ ਦਾ ਡੱਗਾ ਜਿੱਥੇ ਕੂੜਾ ਸੜਜੇ ਉਹ ਸ਼ਹਿਰ ਦਾ ਹਾਂਜੀ ਹਾਂਜੀ ਉੱਤੇ ਬੰਦਾ ਬੈਠਾ ਇਹਨਾਂ ਦਾ ਮਲਾਕ ਨੂੰ ਉਹ ਕਹਿੰਦਾ ਉੱਥੇ ਹੀ ਸੱਟੇ ਨਹੀਂ ਆਉਰੇ ਰੋਡ ਅਗੇ ਪਿੰਡ ਵਾਲੇ ਅਗੇ ਰੋਡ ਨੂੰ ਸੱਟ ਗਏ ਪਤਾ ਨਹੀਂ ਕਿ ਉਹਦੇ ਬੰਦਾ ਨਹੀਂ ਪਤਾ ਨਹੀਂ ਬਾਗੇ ਥੋੜੇ ਸੱਟਾਂਗੇ ਉਰੇ ਨਹੀਂ ਯਾਰ ਰੋਡ ਦੇ ਉੱਪਰ ਵੀ ਕਿਹੜੇ ਸੱਟੇ ਆ ਸੀ ਸਾਈਡ ਤੇ ਆਪ ਅੰਦਰ ਆ আচ্ছা ਤੁਮ ਦਿਖਾ ਦੇ ਰੋਡ ਤੇ ਆਦਾ ਪਹਿਲਾਂ ਦਾ ਪਿਆ ਕੂੜਾ ਇਹ ਸਾਡਾ ਥੋੜਾ ਆ ਅੱਛਾ ਤੇ ਹੁਣ ਪਿੰਡ ਵਾਲਿਆਂ ਨੇ ਕੀ ਕੀਤਾ ਤੁਹਾਨੂੰ ਅਗੇ ਉਹ ਕਹਿੰਦੇ ਚੱਕ ਲੋ ਕ ਸਟਾਫ ਹੋਣਗੇ ਕਮੇਟੀ ਵਾਲੇ ਅੱਛੇ ਕਮੇਟੀ ਵਾਲੇ ਨੇ ਗਿਆ ਉਹ ਸਿੱਟੋ ਹਾਂ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ ਬਾਈ ਇਹ ਜਿਹੜੇ ਕਮੇਟੀ ਵਾਲੇ ਠੀਕ ਹੈ ਉੱਥੇ ਜਿਹੜਾ ਉਹਨਾਂ ਦਾ ਮੁਲਾਜ਼ਮ ਬੈਠਾ ਬੰਦਾ ਉਹਨੇ ਭੇਜਿਆ ਹੁਣੇ ਭੇਜਿਆ ਇੱਧਰ ਹੈ ਅਸੀਂ ਆਪਣੀ ਮਰਜ਼ੀ ਨਾਲ ਬਾਜੇ ਰੋਗ ਬੇਪਿੰਡ ਤੋਂ ਦਿੱਤੀਆਂ ਹਨੀ ਯਾਰ ਠੀਕ ਹੈ ਜਗੀਰਾ ਜੀ ਜਗਜੀਤ ਸਿੰਘ ਪਰਥੜਾ ਜੀ ਤੁਸੀਂ ਇਹ ਕਿਹੜਾ ਰੋਡ ਹੈ ਇਹ ਇਹ ਪਰਥੜਾ ਜੀ ਜਾਂਦਾ ਹੀ ਪੁਰਾਣਾ ਰੋਡ ਸੀ ਇਹ ਸਾਡਾ ਇੱਥੇ ਕਿ ਸਿੱਟਿਆ ਗਿਆ ਇਹ ਇੱਥੇ ਗੰਦਮਾਂ ਸਿੱਟੀ ਜਾਂਦੇ ਲਿਆ ਲਿਆ ਜੀ ਪ੍ਰਾਈਵੇਟ ਫੈਕਟਰੀਆਂ ਵੀ ਸਿੱਟੀ ਜਾਂਦੇ ਨੇ ਆ ਕੇ ਤੇ ਕਮੇਟੀ ਵਾਲੇ ਸਿੱਟੀ ਜਾਂਦੇ ਨੇ ਪਹਿਲਾਂ ਵੀ ਅਸੀਂ ਚ ਮੇਰਾ ਰਸਤਾ ਸਾਡੇ ਪਿੰਡ ਨੂੰ ਜਾਂਦਾ ਇਹ ਇਹ ਰੋਡ ਪਹਿਲਾਂ ਵੀ ਬਹੁਤ ਟੁੱਟਿਆ ਹੋਇਆ ਹੁਣ ਫੇਰ ਇਹ ਟੁੱਟਿਆ ਹੋਇਆ ਕੋਈ ਸਰਕਾਰ ਨਹੀਂ ਪੁੱਛ ਰਹੀ ਰੋਡ ਨੂੰ ਜੀ ਇਹਨੇ ਨਹੀਂ ਅੱਜ ਜਿਹੜੇ ਦੇਖਿਆ ਗੱਡੀ ਵੱਡੀ ਭਰੀ ਹੋਈ ਜਿਵੇਂ ਗੱਡੀ ਆ ਹਾਂਜੀ ਹਾਂਜੀ ਇਹ ਦੁਬਾਰਾ ਲਦਾਈ ਆ ਜੀ ਕਿ ਕਿੰਨੇ ਕੋਈ ਸਿੱਟ ਗਈ ਸੀ ਇਹ ਇਹ ਸਾਨੂੰ ਅੱਧਾ ਘੰਟਾ ਹੋ ਗਿਆ ਜੀ ਫੋਨ ਆਇਆ ਨੇ ਮੁੰਡੇ ਨੂੰ ਇਹਦਾ ਮੁੰਡੇ ਜਨੇ ਫੋਨ ਕਰਤਾ ਸਾਨੂੰ ਜਦ ਅਸੀਂ ਤਰੰਤ ਪਿੰਡ ਵਾਲੇ ਆ ਗਏ ਇੱਥੇ ਜੀ ਜੀ ਫੈਕਟਰੀ ਕੀ ਦੀ ਕੁਝ ਪਤਾ ਲੱਗਿਆ ਫੈਕਟਰੀ ਜੀਰਾ ਰਾਮ ਦੀ ਫੈਕਟਰੀ ਚੋਂ ਆਇਆ ਮਾਰ ਕਹਿੰਦੇ ਜੀ ਹੈਵੀ ਸਟਿਕ ਆਦੀ ਇਹੇ ਲਫਾਫਾ ਜੀ ਤੇ ਇਹਨਾਂ ਨਾਲ ਗੱਲਬਾਤ ਕੀਤੀ ਕੋਈ ਦੱਸਿਆ ਵੀ ਕਿਹੜਾ ਸਿਸਟਮ ਮੁ ਗਿਆ ਹੋਰੇ ਇਹ ਕਹਿੰਦੇ ਵੀ ਸੋ ਉੱਥੇ ਪ੍ਰਾਈਵੇਟ ਬੰਦਾ ਬੈਠਾ ਕਮੇਟੀ ਰਾਹ ਦਾ ਵੀ ਉਹਨਾਂ ਨੇ ਕਹਿਤਾ ਵੀ ਇੱਥੇ ਛੱਡ ਦਿਓ ਤੇ ਹੁਣ ਕੀ ਚਾਹੁੰਨੇ ਕੀ ਤੁਸੀਂ ਹੋਰੇ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਰਾਸ ਇਹ ਕਾਰਵਾਈਆਂ ਤਾਂ ਹੋਣੀ ਚਾਹੀਦੀ ਆ ਵੱਧ ਤੋਂ ਵੱਧ ਸਖਤ ਕਾਰਵਾਈ ਕਰਨੀ ਚਾਹੀਦੀ ਇਹਨਾਂ ਤੇ ਠੀਕ ਵੀ ਗਾਂ ਤੋਂ ਇਹ ਮਾਲ ਹਟ ਸਕਣਾ ਇੱਥੇ ਠੀਕ ਇਹਨਾਂ ਜੀ ਸੌਣ ਸਿੰਘ ਨੰਬਰ ਦਾ ਪਰਥੜਾ ਜੀ ਨੰਬਰਦਾਰ ਜੀ ਆਹੋ ਜੀ ਗੱਡੀ ਖੜੀ ਆ ਹਾਂਜੀ ਇਹ ਕਿਸ ਚੀਜ਼ ਦੀ ਗੱਡੀ ਆ ਤੇ ਉਹ ਕੀ ਸਮਾਂ ਦੇ ਰਿਹਾ ਗਿਆ ਇਹ ਗੱਡੀ ਕੁਆੜ ਲੈ ਕੇ ਆਈ ਦੀ ਜੀ ਲਫਾਫਿਆਂ ਦਾ ਕੁਆੜ ਇਹ ਇੱਥੇ ਢੇਰੀ ਕਰਨ ਲੱਗੇ ਸੀ ਸਾਡੇ ਪਿੰਡ ਦੇ ਬੱਚੇ ਪਿੰਡ ਤੋਂ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਇੱਕ ਗੱਡੀ ਮਾਲ ਲਾ ਰਹੀ ਹੈ ਅਸੀਂ ਤੁਰੰਤ ਫਿਰ ਇੱਥੇ ਮੈਂ ਜਗਜੀਤ ਸਿੰਘ ਤੇ ਦੋ ਜਣੇ ਕੱਟੇ ਆ ਕੇ ਜਿਹਦੇ ਹੋਰ ਬੰਦੇ ਆ ਗਏ ਮਗਰੇ ਸਾਰੇ ਆ ਕੇ ਕਿਤੇ ਇਹਨਾਂ ਨੂੰ ਰੋਕਿਆ ਵੀ ਇਹ ਕੀ ਕੀਤਾ ਤੁਸੀਂ ਇਹ ਕਹਿੰਦੇ ਸਾਨੂੰ ਤਾਂ ਉੱਥੋਂ ਭੇਜਿਆ ਡੰਪ ਤੋਂ ਵੀ ਬੰਦਾ ਕੋਈ ਪ੍ਰਾਈਵੇਟ ਵੈਟਰ ਤੇ ਉਹਨੇ ਕਿਹਾ ਵੀ ਉੱਥੇ ਜਾ ਕੇ ਲਾ ਕੇ ਆਓ ਬੇਤੇ ਨਹੀਂ ਲਾਉਣ ਦੇਣਾ ਅਸੀਂ ਇੱਥੇ ਆ ਗਏ ਫਿਰ ਮੈਂ ਜਦੇ ਆ ਕੇ ਇਹਦੇ ਨਾਲ ਬੰਦਿਆਂ ਨਾਲ ਗੱਲ ਕੀਤੀ ਤੂੰ ਬੰਦਾ ਕਿਹਦਾ ਇਹ ਕਹਿੰਦਾ ਮੈਂ ਜੀਰਾ ਰਾਮ ਦਾ ਬੰਦਾ ਮੈਂ ਕਹਾਂ ਗੱਡੀ ਕੀ ਦਾ ਕਹਾਂ ਵੀ ਉਹਦੀ ਹੋ ਜੀਰਾ ਰਾਮ ਦੀ ਗੱਡੀ ਐ ਉਹ ਹੁੰਦਾ ਕਰ ਕਰ ਲੋ ਗੱਲ ਮੈਂ ਜਿਹੜੇ ਜੀਰਾ ਰਾਮ ਨਾਲ ਗੱਲ ਕੀਤੀ ਮੈਂ ਤੁਝੇ ਕੀ ਕਰ ਰਹੇ ਹੋ ਕਹਿੰਦਾ ਤੁਸੀਂ ਗੋਮਰ ਮੈਂ ਸੋਨ ਸਿੰਘ ਨੰਬਰਦਾਰ ਬੋਲਦਾ ਪਰਤਲਾ ਵੀ ਤੁਸੀਂ ਇੱਥੇ ਸਾਡੇ ਸਪੈਸ਼ਲ ਗੰਦ ਪਾ ਰਹੇ ਹੋ ਉਹ ਕਹਿੰਦਾ ਨਹੀਂ ਨਹੀਂ ਸਰਮੰਦਾ ਜਿਸ ਕਹਿੰਦੇ ਆ ਇਹਨੂੰ ਕੋਈ ਨਾ ਕੋਈ ਨਾ ਕਰ ਦਿੰਨਿਆ ਕਰ ਦਿੰਨਿਆ ਠੀਕ ਠੀਕ ਕਰ ਦਿੰਨਿਆ ਜਿਹਦੇ ਕਹਿੰਦਾ ਫੜਾਉ ਦੇ ਇਹਨਾਂ ਨੂੰ ਜਿਹਦੇ ਉਹਨਾਂ ਨੇ ਇਹਨੂੰ ਫੜਾਤਾ ਫੋਨ ਇਹਨਾਂ ਨੇ ਜਿਹਦੇ ਚੱਕਣਾ ਸ਼ੁਰੂ ਕਰਤਾ ਸਾਡੇ ਕਹੇ ਤੇ ਵੀ ਇਹ ਲੈ ਕੇ ਜਾਓ ਇਹ ਮਾਲ ਚੱਕ ਕੇ ਅਸੀਂ ਇੱਥੇ ਢੇਰੀ ਨਹੀਂ ਕਰਦੇਣਾ ਤੁਹਾਨੂੰ ਉਹਨਾਂ ਚਿਰ ਅਸੀਂ ਇੱਥੇ ਖੜੇ ਹਾਂ ਹਾਂਜੀ ਤੇ ਕੀ ਜਾਣੇ ਕੀ ਇਹ ਦੁਪਾਰੀ ਅਜ ਤਾਂ ਇਹ ਕਹਿੰਦੇ ਮਾਤੋਂ ਮਾਤੋਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਇਹ ਜਾ ਬਲੇਮ ਲਾਓ ਤਾਂ ਕਿ ਕੋਈ ਜੁਰਤ ਨਾ ਕਰੇ ਵੀ ਇੱਥੇ ਸਾਡੇ ਭਰਸਲੇ ਦੇ ਰਾਹ ਤੇ ਕੋਈ ਗੰਦ ਛਿਟੇਗਾ ਪਰ ਜਗਾ ਕੀ ਦੀ ਹੈ ਇਹ ਹੁਣ ਦੇਖਣਾ ਜੇ ਬੱਚੇ ਗੰਦ ਪਿਆ ਵਾ ਇਹ ਗੰਦ ਪਿਆ ਜੀ ਇਹ ਹੈਗੀ ਤਾਂ ਸ਼ਾਮ ਲੜ ਜਗਾ ਹੈ ਅੱਛਾ ਜੀ ਇੱਕ ਸ਼ਾਮ ਲੜ ਜਗਾ ਭਈਆ ਪਹਿਲੀ ਘੜੀ ਤੇ ਜੀ ਅਸੀਂ ਛੋਟੇ ਹੁੰਦੇ ਦੇਖਦੇ ਹਾਂ ਇੱਥੇ ਗੰਦ ਕਦੇ ਵਾਹ ਪਾਣੀ ਛੱਡਦੇ ਰਹੇ ਨੇ ਕਮੇਟੀ ਵਾਲੇ ਕਦੇ ਕੋਈ ਗੰਧ ਛੱਡਦੇ ਨੇ ਹੁਣ ਪਿੱਛੇ ਕੂੜੇ ਦਾ ਇਹਨਾਂ ਨੇ ਪਲਾਂਟ ਜਿਹਾ ਲਾਇਆ ਤੀ ਪਰ ਉਹ ਵੱਧ ਵਿਚਾਲੇ ਦੀ ਖੇਰੂ ਗੁਰੂ ਕਰਕੇ ਪਤਾ ਨਹੀਂ ਜਿੱਕਣ ਪੇਮੈਂਟ ਪਾਉਣੀ ਹੁੰਦੀ ਆ ਉਹ ਕਰਕੇ ਬਸ ਬੰਦ ਕਰਕੇ ਚਲੇ ਗਏ ਜਿਹੜਾ ਇਹ ਰਸਤਾ ਵਾ ਤੁਹਾਡੇ ਪਿੰਡ ਨੂੰ ਜਾਂਦਾ ਜੀ ਇਹ ਸਾਡੇ ਪਿੰਡ ਨੂੰ ਜਾਂਦਾ ਜੀ ਰਸਤਾ ਪੁਰਾਣਾ ਰਸਤਾ ਪਹਿਲਾ ਸਭ ਤੋਂ ਪੁਰਾਣਾ ਰਸਤਾ ਸਾਡੇ ਪਿੰਡ ਦਾ ਇਹੀ ਹੈ ਇਹ ਗੰਧ ਪਿਆ ਪਿਆ ਦੇਖੋ ਨਾ ਕੋਈ ਸਾਡੇ ਪਿੰਡ ਦੀ ਇਹ ਸੜਕ ਬਣਾਉਂਦਾ ਸਭ ਤੋਂ ਨੇੜੇ ਰਸਤਾ ਸਾਡਾ ਇਹ ਹੈ ਉਦੇ ਹਿਸਾਬ ਨਾਲ ਕੌਣ ਹੋਰ ਜ਼ਿੰਮੇਵਾਰ ਹੈ ਇਸ ਚੀਜ਼ ਦਾ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ ਐਮ ਐਲ ਏ ਨੇ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ ਕਮੇਟੀ ਵੀ ਜ਼ਿੰਮੇਵਾਰ ਆ ਐਮ ਐਲ ਏ ਵੀ ਜ਼ਿੰਮੇਵਾਰ ਆ ਵੀ ਇੱਥੇ ਗੰਦ ਕਿਉਂ ਪਾ ਰਹੇ ਨੇ ਕਿਉਂ ਛੋਟੇ ਛੋਟੇ ਬੱਚੇ ਸਕੂਲ ਆਉਂਦੇ ਨੇ ਸਾਈਕਲਾਂ ਤੇ ਆਉਂਦੇ ਨੇ ਮੁਸ਼ਕ ਮਾਰਦਾ ਬਿਮਾਰੀ ਲੱਗਦੀ ਹੈ ਦੱਸੋ ਕੀ ਕਰੀਏ ਇਸ ਪਰ ਦੇਖਣ ਨੂੰ ਦੇਖੀਏ ਤਾਂ ਉਹ ਗੰਦ ਕਾਫੀ ਟਾਈਮ ਤੋਂ ਪਿਆਗੀ ਪਹਿਲਾਂ ਕੋਈ ਦਖਾ ਦਿੱਤੇ ਇਹ ਥੋੜਾ ਜਿੜ ਤੋਂ ਪੈਣ ਲੱਗਿਆ ਜੀ ਪਹਿਲਾਂ ਸਫਾਈ ਹੋਈ ਦੀ ਇੱਥੇ ਜਦ ਇਹਨਾਂ ਨੇ ਇਹ ਪਲਾਂਟ ਲਾਇਆ ਸੀ ਨਾ ਆ ਦੇਖੋ ਛੱਡ ਗਿਆ ਥੋੜਾ ਜਿਹਾ ਬਣਿਆ ਆ ਜਦ ਇਹਨਾਂ ਨੇ ਲਾਇਆ ਸੀ ਤਾਂ ਇੱਥੇ ਸਫਾਈ ਹੋ ਗਈ ਸੀ ਪਰ ਇਹਨਾਂ ਨੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਾਣੀ ਟ੍ਰੀਟਮੈਂਟ ਪਲਾਂਟ ਉਧਰ ਚੱਲ ਗਿਆ ਤਾਂ ਹੁਣ ਥੋੜੇ ਦਿਨਾਂ ਤੋਂ ਇੱਥੇ ਗੰਦ ਪੈਣ ਲੱਗਿਆ ਕਿਸ ਤਰ੍ਹਾਂ ਦੀ ਕਾਰਵਾਈ ਬੰਦ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਵੀ ਇਹਨਾਂ ਸਜ਼ਾ ਹੋਣੀ ਚਾਹੀਦੀ ਆ ਵੀ ਤੁਸੀਂ ਕਿਹਨੂੰ ਪਰਮਿਸ਼ਨ ਨਾਲ ਤੁਸੀਂ ਇੱਥੇ ਗੰਦ ਛੱਡਦੇ ਹੋ ਕੀ ਲੋੜ ਹੈ ਕੀ ਇਹ ਡੰਪ ਹੈ ਕੀ ਡੰਪ ਦਿੱਤਾ ਗਵਰਨਮੈਂਟ ਨੇ ਤੁਹਾਨੂੰ ਇਹ ਵੀ ਇੱਥੇ ਕੂੜਾ ਛੱਡੋ ਇਸ ਕਰਕੇ ਇਹਨਾਂ ਤੇ ਵੱਧ ਤੋਂ ਵੱਧ ਸਖਤ ਕਾਰਵਾਈ ਹੋਣੀ ਚਾਹੀਦੀ ਆ ਹਾਂ ਇਹ ਸਾਨੂੰ ਸੌਂਡ ਕਰਾਉਂਦੇ ਕਿ ਨਵਾਂ ਉਿਸੀ ਉਹ ਫੈਕਟਰੀ ਵੇਸਟ ਨੂੰ ਲੈ ਕੇ 30 ਜਲਵਾ ਕੋਈ ਲਿਸੇਉਂਗਾ ਇਹ ਨਾ ਇੱਥੇ ਇੱਕ ਮਨਦੀਪ ট্রেਡਰ ਕੰਪਨੀ ਹੈ ਬੰਦਲ ਰੋਡ ਤੇ ਉਹਦਾ ਜਿਹੜਾ ਮਲਵਾ ਸੀਗਾ ਪੂਰਾ ਕਰਕਰ ਜਾਂ ਉਹਦੀ ਜਿਹੜੀ ਵੇਸਟ ਸੀਗੀ ਉਹ ਲੈ ਕੇ ਫਰਥਲੇ ਪਿੰਡ ਦੇ ਕੋਲ ਇੱਕ ਜਗ੍ਹਾ ਸੀਗੀ ਉੱਥੇ ਸੱਟਣ ਚਲੇ ਗਏ ਸੀ ਉੱਥੇ ਲੋਕਾਂ ਨੇ ਬਦਰੋਕ ਕੀਤਾ ਇੱਕ ਉਸ ਨੂੰ ਉੱਤੇ ਪਹੁੰਚ ਕੇ ਅ ਅਸੀਂ ਉਸ ਨੂੰ ਕਾਬੂ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਕਿਸ ਤਰ੍ਹਾਂ ਦਾ ਕਚਰਾ ਸੀ ਲੱਗਦਾ ਕਚਰਾ ਸੀਗਾ ਅ ਜਿਹੜੇ ਲਫਾਫੇ ਸੀਗੇ ਬਿਸਤ ਸੀਗੀ ਸਾਰੀ ਤੇ ਕਿਹੜੀ ਜਿਹੜੀ ਸੁਪਰਵਾਈਜ਼ ਸੀ ਉਹ ਇਹ ਪਰਥਲੇ ਪਿੰਡ ਨੂੰ ਰਸਤਾ ਜਾਂਦਾ ਉੱਤੇ ਸੁੱਤਰੇ ਸੀਗੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮਕਦਮਾ ਦਰਜ ਕੀਤਾ ਸੂਰਜ ਜੀ ਵੀ ਹੈ ਉਹ ਜਿਹੜੀ ਜਗ੍ਹਾ ਉਹ ਨਗਰ ਕੌਂਸਲ ਦੀ ਜੀ ਪੂਰੇ ਪਰੇ ਜੇ ਵੈਰੀਫਾਈ ਕਰਨਾ ਬਾਕੀ ਤੇ ਕਿੰਨੇ ਬੰਦੇ ਦੇ ਪਰਚਾ ਹੋਏ ਇਹ ਤਿੰਨ ਬੰਦੇਾਂ ਤੇ ਪਰਚਾ ਦਰਜ ਹੋਇਆ ਤੇ 369 ਬਿਮਾਰੀ ਫਲਾਵਾ ਤੇ ਦਸਾਰੀ ਹਾਂ ਜੀ ਗ੍ਰਸਾਰੋ